ਅੱਜ ਦੀ ਬਾਈਬਲ ਦੀ ਕਹਾਣੀ ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਉਹ ਘਟਨਾ ਨੂੰ ਵੇਖਣ ਜਾ ਰਹੇ ਹਾਂ ਜੋ ਕਿ ਡਰ ਅਤੇ ਵਿਸ਼ਵਾਸ ਦੇ ਵਿੱਚ ਜਿਹੜਾ ਮਤਭੇਦ ਏ, ਉਹਨੂੰ ਵਿਖਾਉਂਦੀ। ਆਓ ਅਸੀਂ ਇਹਦੇ ਵਿੱਚ ਚੱਲੀਏ। ਜਦ ਅਸੀਂ ਉਤਪਤ ਦੀ ਕਿਤਾਬ ਨੂੰ ਵੇਖਿਆ ਹੈ, ਅਸੀਂ ਵੇਖਿਆ ਪਰਿਵਾਰ ਪਰਮੇਸ਼ਵਰ ਦੇ ਦਿਲ ਦਾ ਕੇਂਦਰ ਏ। ਪਹਿਲੇ ਇਨਸਾਨ ਆਦਮ ਤੋਂ ਲੈ ਕੇ ਅਤੇ ਅਬਰਾਹਾਮ ਦੀ ਜ਼ਿੰਦਗੀ ਦੇ ਵਿੱਚੋਂ ਵੀ ਅਸੀਂ ਲੈਨੇ, ਪਰਮੇਸ਼ਵਰ ਮਨੁੱਖੀ ਰਿਸ਼ਤਿਆਂ ਦੇ ਦੁਆਰਾ ਆਪਣੀ ਛੁਟਕਾਰੇ ਦੀ ਯੋਜਨਾ ਬਣਾ ਰਿਹਾ ਹੈ ਅਤੇ ਉਹਨਾਂ ਰਿਸ਼ਤਿਆਂ ਦਾ ਕੇਂਦਰ ਬਿੰਦੂ ਹੈ ਵਿਆਹ, ਇੱਕ ਪਤੀ ਅਤੇ ਪਤਨੀ ਵਿੱਚ ਪਵਿੱਤਰ ਰਿਸ਼ਤਾ। ਉਤਪਤ ਉਹਦੇ ਵੀਹ ਅਧਿਆਇ ਦੇ ਵਿੱਚ ਅਬਰਾਮ ਤੇ ਸਾਰਾ ਜਿਹੜੇ ਨੇ ਉਹ ਗਰਾਰ 'ਚ ਨੇ ਅਤੇ ਇੱਥੇ ਅਬਰਾਮ ਇੱਕ ਵਾਰ ਫਿਰ ਤੋਂ ਡਰ ਦਾ ਸ਼ਿਕਾਰ ਹੋ ਗਿਆ। ਉਹਨੇ ਸੋਚਿਆ ਕਿ ਇੱਥੇ ਦੇ ਲੋਕ ਪਰਮੇਸ਼ਵਰ ਦਾ ਡਰ ਨਹੀਂ ਰੱਖਦੇ, ਇਸ ਕਰਕੇ ਉਹਨੇ ਝੂਠ ਬੋਲਿਆ ਤੇ ਕਿਹਾ ਕਿ ਸਾਰਾ ਉਸ ਦੀ ਭੈਣ ਏ। ਉਤਪਤ ਵੀਹ ਉਹਦਾ ਦੋ ਵਚਨ। ਵੇਖੋ, ਇਹ ਇੱਕ ਇਹੋ ਜਿਹਾ ਪਲ ਏ ਜਿਹਨੂੰ ਅਸੀਂ ਡੇਜਾਵੂ ਕਹਿੰਦੇ ਹਾਂ। ਇਹ ਸਾਨੂੰ ਦੁਬਾਰਾ ਉਸ ਗੱਲ ਨੂੰ ਯਾਦ ਕਰਾਉਂਦਾ ਹੈ ਜੋ ਉਹਨੇ ਮਿਸਰ 'ਚ ਕੀਤਾ, ਪਰ ਇਸ ਵਾਰ ਇਸ ਤੋਂ ਪਹਿਲਾਂ ਕਿ ਕੋਈ ਵੀ ਨੁਕਸਾਨ ਹੋਵੇ, ਪਰਮੇਸ਼ਵਰ ਆ ਗਿਆ। ਉਹ ਅਬੀਮਲਕ ਦੇ ਸੁਪਨੇ 'ਚ ਆਇਆ ਜੋ ਕਿ ਗਰਾਰ ਦਾ ਰਾਜਾ ਸੀ ਤੇ ਉਹਨੇ ਕਿਹਾ ਕਿ ਸਾਰਾ ਜਿਹੜੀ ਏ ਉਹਦੇ ਨਾਲ ਕੁਝ ਨਾ ਕਰੀਂ, ਕਿਉਂਕਿ ਉਹ ਇੱਕ ਵਿਆਹੀ ਔਰਤ ਏ। ਅਬੀਮਲਕ ਜਿਹੜਾ ਸੀਗਾ ਉਹ ਇਹ ਸੁਣ ਕੇ ਬਿਲਕੁਲ ਹਿੱਲ ਗਿਆ। ਉਹਨੇ ਅਬਰਾਹਮ ਦੀ ਤਾੜਨਾ ਕੀਤੀ ਇਹ ਕਹਿ ਕੇ ਕਿ ਤੂੰ ਸਾਡੇ ਨਾਲ ਕੀ ਕੀਤਾ ਏ? ਮੈਂ ਤੇਰੇ ਨਾਲ ਕੀ ਗਲਤ ਕੀਤਾ ਏ ਕਿ ਤੂੰ ਮੇਰੇ ਤੇ ਤੇ ਮੇਰੇ ਰਾਜ ਦੇ ਉੱਤੇ ਏਡਾ ਵੱਡਾ ਦੋਸ਼ ਲੈ ਆਇਆ? ਉਤਪਤ ਵੀਹ ਅਤੇ ਉਹਦਾ ਨੌ ਵਚਨ। ਅਬਰਾਹਮ ਦਾ ਜਵਾਬ ਉਹਦੇ ਧੋਖੇ ਦੀ ਜੜ ਨੂੰ ਦੱਸਦਾ ਏ, ਡਰ। ਉਹ ਡਰਦਾ ਸੀਗਾ ਕਿਉਂਕਿ ਲੋਕ ਪਰਮੇਸ਼ਵਰ ਦੀ ਪਰਵਾਹ ਨਹੀਂ ਕਰਦੇ ਸੀ, ਇਸ ਕਰਕੇ ਉਹ ਸਾਰਾ ਦੇ ਕਾਰਨ ਉਹਨੂੰ ਮਾਰ ਦੇਣਗੇ। ਇਹ ਬਹੁਤ ਔਖਾ ਸੱਚ ਏ ਕਿ ਜਿਹੜੇ ਵਿਸ਼ਵਾਸ ਦੇ ਮਹਾਨ ਯੋਧੇ ਹੋਏ ਨੇ ਉਹ ਵੀ ਡਰ ਤੇ ਸ਼ੱਕ ਨਾਲ ਸੰਘਰਸ਼ ਕਰਦੇ ਨੇ, ਜਿਵੇਂ ਅਸੀਂ ਕਰਦੇ ਹਾਂ। ਪਰ ਸਭ ਤੋਂ ਅਨੋਖੀ ਗੱਲ ਇਹ ਹੈ, ਅਬਰਾਹਾਮ ਦੀਆਂ ਹਾਰਾਂ 'ਚ ਵੀ ਪਰਮੇਸ਼ਵਰ ਦੀ ਕਿਰਪਾ ਚਮਕਦੀ ਏ। ਨਾ ਸਿਰਫ ਉਹਨੇ ਸਾਰਾ ਨੂੰ ਬਚਾਇਆ ਤੇ ਉਹਨੇ ਵਿਆਹ ਦੇ ਢਾਂਚੇ ਨੂੰ ਬਣਾਏ ਰੱਖਿਆ, ਬਲਕਿ ਉਹਨੇ ਅਬੀਮਲਕ ਨੂੰ ਵੀ ਬੇਸ਼ੁਮਾਰ ਬਰਕਤਾਂ ਦਿੱਤੀਆਂ। ਉਹ ਪਰਮੇਸ਼ਰ ਉਹਦੇ ਸੁਪਨੇ ਦੇ ਵਿੱਚ ਆਇਆ ਤੇ ਉਹਨੇ ਆਣ ਕੇ ਆਪਣਾ ਆਪ ਉੱਤੇ ਪ੍ਰਗਟ ਕੀਤਾ।
ਅਤੇ ਜਦੋਂ ਉਸ ਨੇ ਸਾਰਾ ਨੂੰ ਅਬਰਾਹਾਮ ਨੂੰ ਵਾਪਸ ਕਰ ਦਿੱਤਾ, ਤਾਂ ਪਰਮੇਸ਼ਰ ਨੇ ਅਬੀਮਲਕ ਨੂੰ ਚੰਗਿਆਂ ਕੀਤਾ, ਉਹਦੇ ਘਰਾਣੇ ਨੂੰ ਵੀ, ਤੇ ਉਹਦੀਆਂ ਔਰਤਾਂ ਫਿਰ ਤੋਂ ਜਨਮ ਦੇ ਪਾਈਆਂ। ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਏ ਪਰਮੇਸ਼ਵਰ ਦੀ ਦਇਆ ਤੇ ਉਹਦਾ ਇੰਤਜ਼ਾਮ। ਉਹ ਐਡਾ ਵੱਡਾ ਪਰਮੇਸ਼ਰ ਏ ਕਿ ਉਹ ਸਾਡੇ ਡਰਾਂ ਦੀਆਂ ਤੇ ਹਾਰਾਂ ਦਾ ਇਸਤੇਮਾਲ ਕਰਕੇ ਵੀ ਆਪਣੇ ਮਕਸਦ ਨੂੰ ਪੂਰਾ ਕਰ ਲੈਂਦਾ। ਉਹ ਪਰਮੇਸ਼ਰ ਜਿਹਦੀ ਕਿਰਪਾ ਸਾਡੇ ਪਾਪਾਂ ਤੋਂ ਕਿਤੇ ਵੱਡੀ ਏ। ਇਸੇ ਆਸ ਨੂੰ ਅਸੀਂ ਫੜ ਕੇ ਰੱਖਦੇ ਹਾਂ ਜਾਂ ਨਹੀਂ? ਭਾਵੇਂ ਕਿੰਨੀ ਵਾਰੀ ਅਸੀਂ ਠੇਡਾ ਖਾਂਦੇ ਹਾਂ, ਭਾਵੇਂ ਕਿੰਨੀ ਵਾਰੀ ਡਰ ਸਾਨੂੰ ਫੜ ਲੈਂਦਾ ਹੈ, ਫਿਰ ਵੀ ਪਰਮੇਸ਼ਵਰ ਦੀ ਕਿਰਪਾ ਸਾਡੇ ਲਈ ਬਹੁਤ ਹੈ। ਉਹਦਾ ਪ੍ਰੇਮ ਅਟਲ ਹੈ ਤੇ ਉਹਦੇ ਮਕਸਦ ਸਦਾ ਬਣੇ ਰਹਿੰਦੇ ਨੇ। ਮੈਨੂੰ ਆਪਣੀ ਜ਼ਿੰਦਗੀ 'ਚ ਇੱਕ ਘਟਨਾ ਯਾਦ ਆਉਂਦੀ ਜਦੋਂ ਡਰ ਨੇ ਮੈਨੂੰ ਫੜ ਲਿਆ ਸੀ। ਮੈਂ ਈਸਟ ਜਰਮਨੀ 'ਚ ਕੁਝ ਪਹਾੜਾਂ 'ਤੇ ਚੜ੍ਹਨ ਵਾਲਿਆਂ ਦੇ ਪਰਿਵਾਰ ਨੂੰ ਮਿਲਣ ਗਿਆ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਦੇ ਨਾਲ ਇੱਕ ਬੜੀ ਸੁੰਦਰ ਪਹਾੜ ਦੀ ਚੋਟੀ 'ਤੇ ਜਾਵਾਂ, ਪਰ ਸਮੱਸਿਆ ਇਹ ਸੀ ਕਿ ਮੈਨੂੰ ਉਚਾਈਆਂ ਤੋਂ ਬਹੁਤ ਡਰ ਆਉਂਦਾ ਸੀ। ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਸੀ ਕਰਨਾ ਚਾਹੁੰਦਾ, ਇਸ ਕਰਕੇ ਮੈਂ ਸਹਿਮਤ ਹੋ ਗਿਆ। ਸਭ ਕੁਝ ਠੀਕ ਚੱਲ ਰਿਹਾ ਸੀ ਜਦ ਤੱਕ ਅਸੀਂ ਅਖੀਰਲੇ ਪੰਜਾਹ ਮੀਟਰ ਤੱਕ ਨਹੀਂ ਪਹੁੰਚੇ ਅਤੇ ਅਚਾਨਕ ਹੀ ਬਹੁਤ ਸਾਰੀਆਂ ਚਟਾਨਾਂ ਆ ਗਈਆਂ ਤੇ ਅਸੀਂ ਚਟਾਨਾਂ ਦੇ ਉੱਤੇ ਚੜ੍ਹ ਰਹੇ ਸੀ ਤੇ ਮੇਰੇ ਅੰਦਰ ਕੁਝ ਹੋਇਆ ਤੇ ਮੈਂ ਉੱਥੇ ਚਟਾਨ ਨੂੰ ਫੜ ਲਿਆ ਤੇ ਮੈਂ ਪੂਰੀ ਤਰ੍ਹਾਂ ਦਹਿਸ਼ਤ ਨਾਲ ਭਰ ਗਿਆ। ਮੇਰੇ ਮਿੱਤਰ ਚੋਟੀ ਦੇ ਉੱਤੇ ਪਹੁੰਚ ਗਏ ਸੀਗੇ ਤੇ ਵੇਖ ਰਹੇ ਸੀ ਨਜ਼ਾਰਾ, ਪਰ ਉਹਨਾਂ ਨੇ ਵੇਖਿਆ ਮੈਂ ਉੱਥੇ ਨਹੀਂ ਸੀ। ਉਹਨਾਂ ਨੇ ਵੇਖਿਆ ਕਿ ਮੈਂ ਡਰ ਦੇ ਨਾਲ ਫੜਿਆ ਹੋਇਆ ਸੀ, ਮੈਂ ਹਿੱਲ ਨਹੀਂ ਸੀ ਰਿਹਾ। ਅਖੀਰ ਦੇ ਵਿੱਚ ਉਹਨਾਂ ਨੇ ਮੇਰੀਆਂ ਉਂਗਲਾਂ ਜਿਹੜੀਆਂ ਸੀ ਚਟਾਨ ਤੋਂ ਕੱਢੀਆਂ ਤੇ ਮੈਨੂੰ ਹੇਠਾਂ ਲੈ ਕੇ ਗਏ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਸ਼ਰਮਿੰਦਗੀ ਭਰਿਆ ਸਮਾਂ ਸੀ, ਪਰ ਇਹਨੇ ਮੈਨੂੰ ਇੱਕ ਵੱਡਾ ਸਬਕ ਸਿਖਾਇਆ ਕਿ ਡਰ ਬਹੁਤ ਤਾਕਤਵਰ ਹੈ। ਡਰ ਸਾਨੂੰ ਲੰਗੜਾ ਸਕਦਾ ਹੈ, ਡਰ ਸਾਨੂੰ ਅਧਰੰਗ ਕਰ ਸਕਦਾ ਹੈ। ਇਹ ਸਾਨੂੰ ਉਹ ਉਚਾਈਆਂ ਤੇ ਤੇ ਦੂਰੀਆਂ ਤੱਕ ਜਾਣ ਤੋਂ ਰੋਕ ਸਕਦਾ ਜੋ ਪ੍ਰਭੂ ਨੇ ਰੱਖੀਆਂ ਨੇ। ਤੇ ਇਹਦਾ ਇਲਾਜ ਕੀ ਹੈ? ਸਿੱਧ ਪਿਆਰ। ਪਹਿਲਾ ਯੂਹੰਨਾ ਚਾਰ ਦੀ ਅੱਠ ਚ ਲਿਖਿਆ ਹੈ, ਸਿੱਧ ਪਿਆਰ 'ਚ ਡਰ ਨਹੀਂ ਹੁੰਦਾ, ਬਲਕਿ ਸਿੱਧ ਪਿਆਰ ਡਰ ਨੂੰ ਦੂਰ ਕਰ ਦਿੰਦਾ। ਅਤੇ ਸਿੱਧ ਪਿਆਰ ਅਸੀਂ ਕਿੱਥੇ ਵੇਖ ਸਕਦੇ ਹਾਂ? ਯੀਸ਼ੂ ਦੀ ਸਲੀਬ ਦੇ ਉੱਤੇ ਉਹਨੇ ਬਾਹਾਂ ਫੈਲਾਈਆਂ ਹੋਈਆਂ ਸੀ ਤੇ ਉਹ ਕਹਿ ਰਿਹਾ ਸੀ, ਪਿਤਾ ਇਹਨਾਂ ਨੂੰ ਮਾਫ ਕਰ ਦੇ। ਜਦੋਂ ਡਰ ਮੈਨੂੰ ਤੇ ਤੁਹਾਨੂੰ ਫੜਨ ਦੀ ਕੋਸ਼ਿਸ਼ ਕਰੇ, ਜਦੋਂ ਅਸੀਂ ਆਪਣੀ ਹੀ ਝੂਠੀ ਸੁਰੱਖਿਆ ਨੂੰ ਗਲੇ ਲਾਈਏ, ਸਾਨੂੰ ਉਸ ਵੇਲੇ ਸਲੀਬ ਵੱਲ ਵੇਖਣ ਦੀ ਲੋੜ ਏ। ਸਾਨੂੰ ਉਸ ਵੇਲੇ ਸਿੱਧ ਪਿਆਰ ਵੱਲ ਵੇਖਣ ਦੀ ਲੋੜ ਏ ਜਿਹੜਾ ਡਰ ਨੂੰ ਬਾਹਰ ਕੱਢ ਦਿੰਦਾ। ਸਾਨੂੰ ਉਸ ਵੇਲੇ ਕਿਰਪਾ ਵੱਲ ਵੇਖਣ ਦੀ ਲੋੜ ਏ। ਤੇ ਇਹ ਗੱਲ ਯਾਦ ਰੱਖੋ ਕਿ ਜਿਹੜੇ ਪਰਮੇਸ਼ਰ ਨੇ ਅਬਰਾਹਾਮ ਨੂੰ ਛੁਟਕਾਰਾ ਦਿੱਤਾ, ਉਹੀ ਪਰਮੇਸ਼ਰ ਤੁਹਾਡੀ ਕਹਾਣੀ ਲਿਖ ਰਿਹਾ ਏ। ਉਹ ਤੁਹਾਡੇ ਵਿਸ਼ਵਾਸ ਦਾ ਕਰਤਾ ਤੇ ਸਿੱਧ ਕਰਤਾ ਏ। ਉਹ ਜਿਹੜਾ ਤੁਹਾਨੂੰ ਮਹਾਨ ਜਿੱਤਾਂ ਦੇ ਵਿੱਚ ਲੈ ਜਾਵੇਗਾ, ਜਿਹੜਾ ਤੁਹਾਨੂੰ ਉਸ ਮਹਾਨ ਮਹਿਮਾ ਦੇ ਵਿੱਚ ਪ੍ਰਵੇਸ਼ ਕਰਾਏਗਾ। ਅੱਜ ਉਸ ਆਸ ਨੂੰ ਗਲੇ ਲਾ ਲਵੋ, ਵਿਸ਼ਵਾਸ ਨੂੰ ਚੁਣੋ, ਡਰ ਦੇ ਉੱਪਰ, ਤੇ ਉਹ ਸਿੱਧ ਪਿਆਰ 'ਚ ਆਰਾਮ ਕਰੋ ਜਿਹੜਾ ਤੁਹਾਨੂੰ ਕਦੇ ਜਾਣ ਨਹੀਂ ਦੇਵੇਗਾ, ਤੇ ਉਹ ਪਰਮੇਸ਼ਵਰ ਦੇ ਉੱਤੇ ਭਰੋਸਾ ਕਰੋ ਜਿਹੜਾ ਤੁਹਾਡੀਆਂ ਹਾਰਾਂ ਤੋਂ ਵੀ ਕੁਝ ਸੋਹਣਾ ਬਣਾ ਸਕਦਾ ਹੈ, ਜਿਹਦੇ ਤੋਂ ਉਹਦੀ ਮਹਿਮਾ ਨਜ਼ਰ ਆਵੇ।